ਆਪ ਸਾਰਿਆਂ ਸੰਗਤਾਂ ਦੇ ਸਾਹਮਣੇ ਦਾਸ ਨੇ ਜੱਥੇ ਨੇ ਰੱਖਣੀਆਂ ਨੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਸਮੇਂ ਤੋਂ ਗੁਰਦੁਆਰਾ ਸਟਾਫ ਦੇ ਵਿੱਚ ਕੁਝ ਤਬਦੀਲੀਆਂ ਹੋਈਆਂ ਜਿਨ੍ਹਾਂ ਕਰਕੇ ਸਾਡੇ ਜੱਥੇ ਤੇ ਅਸਰ ਪਿਆ ਕਿ ਭਾਈ ਸਾਹਿਬ ਜੀ ਵੀ ਆਏ ਨੇ ਸੇਵਾਕਾਰ ਜੋ ਸਾਡੇ ਕੋਈ ਸੇਵਾ ਨਿਭਾ ਰਹੇ ਨੇ ਪ੍ਰਬੰਧਕ ਕਮੇਟੀ ਨੇ ਸਾਨੂੰ ਇਹ ਫੈਸਲਾ ਸੁਣਾਇਆ ਕਿ ਤੁਸੀਂ ਸਾਰੇ ਗੱਲ ਮੈਂ ਕੀਰਤਨ ਕਰੋਗੇ ਪਰ ਕੀਰਤਨ ਜਿਹੜਾ ਹੈ ਇਹ ਰੂਹ ਦੀ ਖਰਾਕ ਹੈ ਜਦੋਂ ਮਨ ਮੰਨਦਾ ਹੋਵੇ ਉਦੋਂ ਹੀ ਕੀਰਤਨ ਹੁੰਦਾ ਹੈ ਜਦੋਂ ਮਨ ਨਾ ਮੰਨਦਾ ਹੋਵੇ ਫਿਰ ਤੇ ਟਾਈਮ ਪਾਸ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਸਾਨੂੰ ਦਫ਼ਤਰ ਵਿੱਚ ਬਣਾ ਕੇ ਇਹ ਕਹਾਂਗੇ ਤੁਸੀਂ ਇੰਜ ਕਰਨਾ ਹੈ ਅਸੀਂ ਪੁੱਛਿਆ ਵੀ ਕਿਉਂ ਕਿ ਸਾਨੂੰ ਤੇ ਤੁਸੀਂ ਪੁੱਛਿਆ ਨਹੀਂ ਕਿ ਤੁਸੀਂ ਕਰ ਲਓਗੇ ਜਾਂ ਨਹੀਂ ਕਹਿੰਦੇ ਨਹੀਂ ਇਹ ਕਮੇਟੀ ਦਾ ਫੈਸਲਾ ਹੈ ਤੁਸੀਂ ਕਰਨਾ ਕਰੋ ਨਹੀਂ ਤੇ ਅਸੀਂ ਫਾਜੋਤ ਤੁਸੀਂ ਜਾ ਸਕਦੇ ਹੋ ਤੇ ਦਾਸ ਨੇ ਜੱਟ ਨੇ ਫਿਰ ਇਹ ਫੈਸਲਾ ਕੀਤਾ ਕਿ ਇਸ ਤਰ੍ਹਾਂ ਹੀ ਕੀਰਤਨ ਨਹੀਂ ਕਰ ਸਕਦੇ ਕਿਉਂਕਿ ਮੈਂ ਤੇ ਕੀ ਵੀ ਸਾਡਾ ਬੱਬਰ ਵੀਰ ਸਿੰਘ ਅਸੀਂ ਪਹਿਲਾ ਹੀ ਕੀਰਤਨ ਸ਼ੁਰੂ ਕਰਤਾ ਹੈ 2020 ਵਿੱਚ ਇਹਨਾਂ ਗੱਲਾਂ ਕਰਕੇ ਅਸੀਂ ਦੋਵੇਂ ਟਰੱਕ ਚਲਾਣ ਲੱਗੇ ਹੁੰਦੇ ਨਾ ਪਰ ਕੀਤੇ ਨਹੀਂ ਪੈਸਾ ਕਰਕੇ ਨਹੀਂ ਕਰਦੇ ਪਰ ਸੋਨੇ ਨਾਲ ਜੀ ਆKAL ਕਿਉਂਕਿ ਜੇ ਪੈਸੇ ਦੀ ਗੱਲ ਹੋਵੇ ਤੇ ਫਿਰ ਟਰੱਕ ਤੇ ਤੁਹਾਨੂੰ ਪਤਾ ਹੀ ਆ ਵੱਗ ਸਮਾਈ ਹੈ ਤੇ ਇਹ ਕਮਾਉਂਦੇ ਨਹੀਂ ਲੋਏ ਪਰ ਖੇਚੇ ਇਹ ਹੀ ਤੇ ਟਰੱਕ ਚਲਾਉਂਦੇ ਆਂ ਹੀ ਢੇੜਾ ਝੁਕਣਾ ਤੇ ਦੌੜ ਹੁਣੇ ਕੇ ਵਾਪਸ ਜਾਈਏ ਤੇ ਕੀਰਤਨ ਕਰੀਂ ਜੇ ਕਿ ਹਮ ਸਾਥੋਂ ਵੇ ਤੇ ਸਾਡੇ ਕੈਨੇਡਾ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਉਥੇ ਹੌਲੀ ਹੌਲੀ ਕਰਦੇ ਆਂ ਸਾਜਣਾ ਕਟੋਗੜ 100 ਸਿੰਘ ਜੁਰਜ ਕੈ ਬਾਰੇ ਵਾਲਾ ਅਹੀਂ ਸਾਰੇ ਐਨ ਸ਼ਨੀਵਾਰ ਕੱਠੇ ਵਾ ਤੇਰਾ ਆਪ ਇੱਕ ਦੂ ਵਾਜਣਾ ਕਿਸੇ ਨੇ ਨਹੀਂ ਕਹਣਾ ਤੂੰ ਹੱਸੰਦੇ ਕਿਸੇ ਨੇ ਨਹੀਂ ਕਹਣਾ ਬੰਦ ਕਰ ਦਿਓ ਸ਼ਬਦ ਜਿत्रा ਸਿੰਘਾਂ ਨੇ ਰੱਖੀ ਜਾਣੇ ਅਹੀਂ ਬੜੀ ਜਾਏ ਅਗਲੇ ਦਿਨ ਤਿਆਰ ਉਹ ਫਿਰ ਆਪਣੇ ਕੰਮ ਕਰਦੇ ਬੜਾ ਵਧੀਆ ਚਲਾ ਦਿਆ ਫਿਰ ਮਨ ਚ ਆਇਆ ਕਿ ਜਦੋਂ ਇੰਨੀ ਦੌੜ ਲਈ ਤੇ ਕਿਉਂ ਨਾ ਕੀਰਤਨ ਹੀ ਕਰ ਲਈ ਫਿਰ ਇਹ ਇੱਥੇ ਆ ਕੇ ਤੁਹਾਡੇ ਕੋਲ ਇੱਥੇ ਕੀਰਤਨ ਅਹੀਂ ਆਪਣੀ ਮਰਜ਼ੀ ਨਾਲ ਹੀ ਕੀਤਾ ਹੰਦੇ ਸ਼ਾਹ ਪਰ ਹੁਣ ਜਦੋਂ ਗੱਲ ਸਾਡੇ ਪੇਪਰਾਂ ਦੀ ਵੀ ਸੀ ਪੇਪਰ ਸਾਡੇ ਉੱਧਰ ਵੀ ਪੰਚਾ ਰਹੇ ਇੱਥੇ ਇਹਦਾ ਵੀ ਭਰਾ ਇੱਥੇ ਹੈ ਤੇ ਮੇਰਾ ਵੀ ਭਰਾ ਇੱਥੇ ਹੈ ਉਹ ਕਹਿੰਦੇ ਆ ਤੁਸੀਂ ਇੱਥੇ ਆ ਜਿਓ ਕਿ ਤੁਸੀਂ ਕੀਪਨ ਦੇ ਕਰਦੇ ਹੀ ਨੇ ਤੇ ਇੱਕ ਜਰੀਆ ਹੈਗਾ ਗੁਰਦਾਰਾ ਸਾਹਿਬ ਤੋਂ ਆਪਾਂ ਕੀਰਤਨ ਕਰਕੇ ਨਾਲ ਪੇਪਰ ਲਓ ਤੇ ਪੇਪਰ ਲੈ ਕੇ ਤੇ ਜਿੱਥੇ ਮਰਜ਼ੀ ਕੀਤਨ ਕਰੋ ਪਰ ਸਾਨੂੰ ਨੇ ਇਹ ਵਾਦਾ ਕਿ ਪੇਪਰ ਲੈਣੇ ਏਡੇ ਓਕੇ ਨੇ ਗੁਰੂ ਘਰ ਦੇ ਵਿੱਚ ਹਾਲ ਬੰਦੇ ਦਾ ਆਪਣਾ ਆਪਣਾ ਸੁਭਾਅ ਹੁੰਦਾ ਹੈ। ਕਈ ਬੰਦੇ ਗੱਲਾਂ ਬਰਦਾਸ਼ਤ ਕਰ ਲੈਂਦੇ ਨੇ। ਕਈਆਂ ਕੋਲ ਨਹੀਂ ਹੁੰਦੀਆਂ। ਜਿਹੜੇ ਕਰ ਲੈਂਦੇ ਨੇ ਉਹ ਵੱਡੀਆਂ-ਵੱਡੀਆਂ ਕਰ ਜਾਂਦੇ ਨੇ। ਜਿੰਨਾਂ ਕੋਲ ਨਹੀਂ ਹੁੰਦੀਆਂ ਉਹਨਾਂ ਕੋਲ ਛੋਟੀ ਜਿਹੀ ਵੀ ਨਹੀਂ ਹੁੰਦੀ। ਜਦੋਂ ਸਾਨੂੰ ਦਫ਼ਤਰ ਤੇ ਬੁਲਾ ਕੇ ਇਹ ਕਿਹਾ ਗਿਆ ਕਿ ਰਾਗੀ ਬਥੇਰੇ ਨੇ ਜੇ ਤੁਸੀਂ ਕਰ ਲਈ ਡਿਊਟੀ ਕਰੋ ਨਹੀਂ ਤੇ ਜਾਓ। ਉਹ ਤੁਹਾਡਾ ਬੜਾ ਮਾਨਦੂਰੀ ਹੈ ਕਿ ਇਹ ਵੀ ਗੱਲ ਹੋਈ। ਕਿਸੇ ਨੇ ਤੁਹਾਡੀ ਉੱਤੇ ਬਾਣੀ ਪੜਨੀ ਜਨਾ ਮਰਜੀ ਰੋਲਾ ਪਾਈ ਨਾਲ ਜੋ ਕਮੇਟੀ ਦਾ ਫੈਸਲਾ ਹੈ ਉਹੀ ਆਖਰੀ ਫੈਸਲਾ ਹੈ ਤੁਸੀਂ ਰਹੋਗੇ ਕਮੇਟੀ ਆਏਗੀ ਇਹ ਲਿਓ ਤੁਹਾਡੇ ਸੰਬੰਧ ਦਾ ਫੈਸਲਾ ਜੀ ਬੋਲੇ ਨਾਲੇ ਨਾਲੇ ਐਵੇਂ ਨਾ ਟਾਈਟ ਬਣੇ ਹਾਂ ਵਾਹਿਗੁਰੂ ਜੀ ਅੰਦਰ ਪਿਛਲੇ 4 ਸਾਲ ਚਾਰ ਸਾਲ ਤੋਂ ਪੇਪਰ ਲੈ ਰਹੇ ਹੋ ਜਿਹਨੇ ਪਹਿਲੇ ਬੜੇ ਪਿਆਰ ਨਾਲ ਇੱਜ਼ਤ ਨਾਲ ਲਗੇ ਨੇ ਤੇ 4 ਸਾਲ ਤੋਂ ਮਾਹੌਲ 5 ਸਾਲ ਤੋਂ ਖਰਾਬ ਹੋਇਆ ਹੈ ਉਸ ਤੋਂ ਪਹਿਲੇ ਵੀ ਦਿਨ ਵਾਹਿਗੁਰੂ ਵਾਹਿਗੁਰੂ ਗੁਰੂ ਸਾਹਿਬ ਦੀ ਤਰਫੋਂ ਇੱਕ ਬੇਨਤੀ ਸਾਰੀ ਸੰਗਤ ਨੂੰ ਇਹ ਮੇਰੀ ਹੈ ਜਿਹੜੇ ਗੁਰੂ ਘਰ ਦੇ ਜਿਹੜੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਮਹਾਰਾਜ ਦੀ ਤਰਫੋਂ ਦੀ ਬੇਨਤੀ ਸੁਣੋ ਭਾਈਕਾਰ ਸਿੰਘ ਜੀ ਇਹ ਹੈ ਕਿ ਉਹਨਾਂ ਦੀ ਗੱਲ ਕੀ ਹੈ ਜੀ ਸਾਡੇ ਜਜ਼ਬਾਤ ਕਈ ਵਾਰੀ ਸੰਕਤੀ ਹੁੰਦੇ ਨੇ ਕਈ ਵਾਰੀ ਪਰਸਨਲ ਹੁੰਦੇ ਨੇ ਪਰ ਇੱਕ ਚੀਜ਼ ਤੇ ਰੱਖੋ ਆਪਾਂ ਬੈਠਿਆਂ ਅੰਦਰ ਸਰਬ ਪ੍ਰਕਾਸ਼ ਦੇ ਰੂਪ ਚ ਇਥੇ ਭਾਈ ਸਾਹਿਬ ਜੀ ਜਿੰਨੇ ਤੁਸੀਂ ਬੈਠੇ ਹੋ ਮੇਰਾ ਵੀ ਬੈਠੋ ਕਿਸੇ ਨੇ ਵੀ ਐਸਾ ਆਪत्तिजनक ਸ਼ਬਦ ਕੋਈ ਵਰਤੋ ਨੀ ਕਰਨੀ ਜਿਹਦੇ ਨਾਲ ਸਾਡੇ ਗੁਰੂ ਸਾਹਿਬ ਦੀ ਬੇਇੱਜ਼ਤੀ ਹੋਵੇ ਮੈਂ ਬੇਨਤੀ ਕਰਾਂ ਅੱਜ ਸਾਨੂੰ ਅੱਗੇ ਵੀ ਬਹੁਤ ਬਦਨਾਮ ਅਸੀਂ ਸਾਡਾ ਸਤਕਾਰ ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਮੁੜ ਗਿਆ ਉਹ ਜੇ ਪੰਗਾ ਵਾਣ ਕੇ ਤੁਸੀਂ ਗੁਰੂ ਦੀ ਜੁਰੀ ਚ ਗੁਰੂ ਦਾ ਸਤਕਾਰ ਨਾ ਕਰੋ ਤਾਂ ਤੁਸੀਂ ਵਿਚਾਰ ਕਰੋ ਵਿਚਾਰ ਸੁਣੋ ਨਹੀਂ ਕਾ ਸੁਣੋ ਉਹ ਵਿਚਾਰ ਦਾ ਵਿਚਾਰ ਸਮੁਨ ਵਿਵਾਦ ਗੱਲ ਗੁਰੂ ਦੀ ਹਜ਼ੂਰੀ ਚ ਨਾ ਕਰੋ ਕਿਸੇ ਦੇ ਉੱਤੇ ਅਲਿਗੇਸ਼ਨ ਪੈਰੀ ਸ਼ਬਦਾਵਲੀ ਨਹੀਂ ਵਰਤਨੀ ਜੇ ਵਰਤੋਗੇ ਦਾਸ ਇਸੋ ਕਸਰ ਕਰ ਦੇਣਾ ਜੀ ਮੈਂ ਵਜ਼ੀਰ ਹਾਂ ਜਨਤੇ ਆਪਣੀ ਹਿਸਾਬ ਦੀ ਵਰਤੋਂ ਕਰਾਂਗਾ ਮੈਂ ਭਾਈ ਸਾਹਿਬ ਕੋਈ ਬੋਲੋ ਫੁੱਲ ਕੇ ਬੋਲੋ ਕੋਈ ਵਿਚਾਰ ਕੋਈ ਮਰਿਆਦਾ ਕੋਈ ਵਿਚਾਰ ਰੱਖੋ ਬਾਕੀ ਮੈਂ ਐਸਾ ਆਜ਼ਾਦ ਨਾ ਭਏ ਗੁਰੂ ਸਾਹਿਬ ਦੀ ਬੇਇੱਜ਼ਤੀ ਨਾ ਮੈਂ ਸੋਖਾ ਕਰ ਦਿਆਣਾ ਬਿਲਕੁਲ ਸਹੀ ਕਿਹਾ ਤੁਸੀਂ ਬਿਲਕੁਲ ਸਹੀ ਕਿਹਾ ਨੇ ਭਾਈ ਸਾਹਿਬ ਹਾਂ ਜੀ ਇਸ ਕਰਕੇ ਤੁਸੀਂ ਕੋਈ ਵੀ ਗੁਰਬਾਣੀ ਕੋ ਦਾ ਕਿਸੇ ਦੇ ਉੱਤੇ ਕੋਈ ਪਉਂਦੇ ਨਸ ਨਾ ਬੋਲੇ ਜਿੱਦਾਂ ਗੁਰੂ ਸਾਹਿਬ ਦੀ ਬੇਇੱਜ਼ਤੀ ਮੈਂ ਤੁਹਾਨੂੰ ਹੋਣ ਨਹੀਂ ਸੰਗਤ ਵੀ ਬੇਇੱਜ਼ਤੀ ਕਰਿਆ ਤੇ ਗੁਰੂ ਤੇ ਕਿੰਨੀ ਸਿੱਖੀ ਸਭ ਨੂੰ ਮੇਰੇ ਲਈ ਬੈਠੋ ਸੁਣੋ ਸੁਣਨਾ ਸੁਣ ਸਕਦੇ ਹੋ ਇੱਥੇ ਵਿਚਾਰਾ ਕਰਨੇ ਹਾਂ ਜੀ ਕਰ ਦਿਓ ਚਲੋ हां जी ਤੇ ਗੱਲ ਫਿਰ ਉੱਥੇ ਆ ਗਈ ਹੈ ਕਿ ਮੰਨ ਲਓ ਅਸੀਂ ਸੰਗਤ ਦੇ ਕਹਿੰਦੇ ਇੱਥੇ ਰੁਕ ਵੀ ਜਾਈਏ ਗੱਲ ਤੇ ਸਾਰੀ ਮਾਇਆ ਦੀ ਹੈ ਨਾ ਮੇਰਾ ਵੀ ਘਰ ਹੈ ਜਿਹਦਾ ਵੀ ਹੈ ਜਿਹਦਾ ਨਹੀਂ ਸਾਰਿਆਂ ਦੇ ਬੱਚੇ ਪਾਲਦੇ ਨੇ ਆਪਣੇ ਆਪਣੇ ਸਾਨੂੰ ਇਹ ਕਹਿ ਰਹੇ ਨੇ ਕਿ ਇਹਨਾਂ ਦੀ ਟੋਕਰੀ ਵਿੱਚ ਬਹੁਤ ਮਾਇਆ ਹੁੰਦੀ ਹੈ 8-8000 ਕਮਾਉਂਦੇ ਨੇ ਤੇ ਕੰਮ ਕੋਈ ਵੀ ਨਹੀਂ ਕਰਦਾ। 1 ਡਾਲਰ ਵੀ ਨਹੀਂ ਕੋਈ ਪਾਉਂਦਾ। ਅੱਗੇ ਨਾ ਭਲਾ ਤੁਸੀਂ ਕਿੰਨੇ ਕਨੇ ਬਿਲਕੁਲ ਸਹੀ ਗੱਲ ਹੈ ਪਾਈ ਸਾਹਿਬ। ਜੇ 8000 ਕਮਾਉਂਦੇ ਜੇ ਤਾਂ ਸਾਨੂੰ ਕਿਉਂ ਇਹ ਆਨਾਨਸਮੈਂਟਾ ਕਰਨੀ। ਹਾਂ ਜੀ ਉਹ ਜੀ ਆਖਿਆਰ ਬਣਦੇ ਨੇ ਸਾਰਿਆਂ ਨੂੰ ਬੇਨਤੀ ਹੈ ਅਸੀਂ ਇੰਡੀਆ ਤੋਂ ਰਾਜ ਨਾ ਬੁਲਾਇਆ ਕਰੀਏ ਇੱਥੇ ਆਪਣੇ ਬੱਚਿਆਂ ਨੂੰ ਸਿਖਾਓ ਇਹ ਲੋ ਬੰਦਿਆ ਜੋ ਕਿ 8000 ਤੇ 9500 ਦੇ ਕਰ ਬਾਹਰੀ ਨਹੀਂ ਜਿਹੜੇ ਰੱਖੀ ਆ ਇਹ ਬਣਾਉ ਲੱਗੀ ਤੇ ਆਪਣੇ ਬੱਚਿਆਂ ਨੂੰ ਇੱਥੇ ਡਿਊਟੀ ਤੇ ਲਾਓ ਫੇਰ ਪਤਾ ਲੱਗੇ ਕਿ ਯੂ ਕਿ ਜੇ ਹੋਣੀ ਅਸੀਂ EMPLOYEE ਨਾ ਤੇ ਤੁਸੀਂ EMPLOYEE ਹੋ ਅਹੀਂ EMPLOYER ਨਹੀਂ ਲੱਗੇ ਇਥੇ। ਇਹ ਹਮੇਸ਼ਾ ਜਦੋਂ ਰੱਖਿਆ ਹੀ ਰਾਗੀ ਜਥੇ ਵੱਲੋਂ ਰੱਖਿਆ ਹੈ। ਰਾਗੀ ਜਥੇ ਦੇ EMPLOYER ਦੇ ਵਿੱਚ ਬੜਾ ਫਰਕ ਹੁੰਦਾ ਹੈ। ਗੁਰਦੁਆਰੇ ਦੇ ਵਿੱਚ ਤੇ ਹੋਰ ਔਸ਼ਤ ਬੜਾ ਫਰਕ ਹੁੰਦਾ ਹੈ। ਇਹਨੂੰ ਗੁਰਦੁਆਰੇ ਨੂੰ ਗੁਰਦੁਆਰੇ ਦੀ ਤਰ੍ਹਾਂ ਚਲਾਓ। ਨਾ ਕਿ ਅਸੀਂ EMPLOYER ਹਾਂ। ਗੁਰਦੁਆਰੇ ਤੇ ਸਾਧ ਸੰਗਤ ਦਾ ਕਿਸੇ ਨੇ ਰੁਪਈਆ ਪਾਇਆ ਕਿਸੇ ਦਾਸ ਕਿਸੇ ਨੇ ਲੱਖ ਕਦੋਂ ਦਾ ਚੱਲਣ ਲਿਆ ਹੈ। ਚੱਲਣਾ ਵੀ ਸਾਧ ਸੰਗਤ ਨਾਲ ਹੈ। ਸਾਨੂੰ ਤੇ ਬਿਠਾਇਆ ਹੈ ਤੇ ਤੁਸੀਂ ਚਲਾਓ। ਵਧੀਆ ਤਰੀਕੇ ਦੇ ਨਾਲ ਜੇ ਕੋਈ ਪੰਜਾਬ ਬੰਦੇ ਕੋਈ ਗੱਲ ਕਹਿ ਰਹੇ ਨੇ ਤੇ ਉਹ ਸਹੀ ਹੀ ਹੋਵੇਗੀ ਇਹ ਨਹੀਂ ਕਿ ਜੋ ਪੰਜ ਬੰਦਿਆਂ ਨੇ ਕਹਤੀ ਉਹੀ ਸਹੀ ਤੇ ਸਾਥ ਸੰਗਤ ਦੀ ਸਾਡੀਆਂ ਇਹਨੀਆਂ ਬੇਨਤੀਆਂ ਨੇ ਅਸੀਂ ਚਾਹੁੰਦੇ ਨਹੀਂ ਕਿ ਇਹੋ ਜੀ ਕੋਈ ਗੱਲਬਾਤ ਹੋਵੇ ਸਾਥ ਅਸੀਂ ਕਿਉਂਕਿ ਅਸੀਂ ਵੀ ਹफ्ते ਬਾਅਦ ਮਦਰਾ ਸਾਹਿਬ ਜਦੋਂ ਜਾਂਦੇ ਆ ਤੇ ਮਨ ਇਹ ਹੁੰਦਾ ਕਿ ਯਾਰ ਬੈਠੀਏ ਸ਼ਾਂਤੀ ਮਿਲੇ ਹਰ ਕੋਈ ਇੱਕ ਇਸ ਤਰ੍ਹਾਂ ਮਦਨਾਲ ਗੁਰਦਰਾ ਸਾਹਿਬ ਆਉਂਦਾ ਹੈ ਹਫਤੇ ਬਾਅਦ ਹਰ ਹੰਦਵਾਰੇ ਆਉਣ ਤੇ ਇਹੋ ਜਿਹਾ ਰੌਲਾ ਰੱਪਾ ਹੋਵੇ ਤੇ ਚੰਗੀ ਗੱਲ ਨਹੀਂ ਸਿਖਾਉਂਦੇ ਕੁਛ ਕਰਨਾ ਪਰ ਹੁਣ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਕਿਉਂਕਿ ਜੇ ਇਹ ਚੁੱਪ ਕਰਕੇ ਵੀ ਜਾਂਦੇ ਨਾ ਤੇ ਸਾਨੂੰ ਪਤਾ ਕਿ ਪਿੱਛੇ ਵੀ ਕੀ ਹੁੰਦਾ ਰਿਹਾ ਹੈ ਭਾਈ ਸਾਹਿਬ ਪਿਆਰ ਕਰਦੇ ਹੀ ਇਹਨਾਂ ਨੂੰ ਕੱਢਤਾ ਆਹ ਕਰਦੇ ਹੀ ਇਹਨਾਂ ਨੂੰ ਕੱਢਤਾ ਜੋ ਹੈਗਾ ਵਾ ਤੁਸੀਂ ਅੱਜ ਹੀ ਦੱਸ ਦਿਓ ਇਹ ਨਾ ਹੋਵੇ ਕੱਲ ਨੂੰ ਹੋਰ ਹੀ ਗਲੰਤ ਤੇ ਦਾਸ ਰਿਆ ਵੱਲੋਂ ਇੰਨੀ ਸਿਗਾ ਪ੍ਰਬੰਧ ਕਰ ਲਈ ਸਾਧ ਸੰਗਤ ਜੀ ਹੁਣੀਆਂ ਪੁਲਾ ਦੀ ਖਿਮਾ वाहिगुरु जीा ख़सा वाहिगू जी